ਜਮਾਤ ਤੀਜੀ, ਵਿਸ਼ਾ ਗਣਿਤ। ਦਿੱਤੀ ਸੰਖਿਆ ਅਨੁਸਾਰ ਗਿਣਤਾਰੇ ਵਿੱਚ ਮੋਤੀ ਪਾਓ। ਸਵਾਲ ਦੇ ਪਹਿਲੇ ਭਾਗ ਵਿੱਚ ਸੰਖਿਆ ਤੀਹ ਦਿੱਤੀ ਹੈ। ਸੰਖਿਆ ਤੀਹ ਦੇ ਵਿੱਚ ਇਕਾਈ ਦਾ ਅੰਕ ਜ਼ੀਰੋ ਹੈ, ਇਸ ਲਈ ਗਿਣਤਾਰੇ ਦੀ ਇਕਾਈ ਦੀ ਛੜ ਵਿੱਚ ਕੋਈ ਮੋਤੀ ਨਹੀਂ ਆਵੇਗਾ। ਸੰਖਿਆ ਤੀਹ ਦੇ ਵਿੱਚ ਦਹਾਈ ਦਾ ਅੰਕ ਤਿੰਨ ਹੈ, ਇਸ ਲਈ ਗਿਣਤਾਰੇ ਦੀ ਦਹਾਈ ਦੀ ਛੜ ਵਿੱਚ ਤਿੰਨ ਮੋਤੀ ਆਉਣਗੇ। ਸੰਖਿਆ ਉਣੰਜਾ ਵਿੱਚ ਇਕਾਈ ਦਾ ਅੰਕ ਨੌ ਹੈ, ਇਸ ਲਈ ਗਿਣਤਾਰੇ ਦੀ ਇਕਾਈ ਦੀ ਛੜ ਵਿੱਚ ਨੌ ਮੋਤੀ ਆਉਣਗੇ। ਸੰਖਿਆ ਉਣੰਜਾ ਵਿੱਚ ਦਹਾਈ ਦਾ ਅੰਕ ਚਾਰ ਹੈ, ਇਸ ਲਈ ਗਿਣਤਾਰੇ ਦੀ ਦਹਾਈ ਦੀ ਛੜ ਵਿੱਚ ਚਾਰ ਮੋਤੀ ਆਉਣਗੇ। ਸੰਖਿਆ ਬਹੱਤਰ ਵਿੱਚ ਇਕਾਈ ਦਾ ਅੰਕ ਦੋ ਹੈ, ਇਸ ਲਈ ਇਕਾਈ ਦੀ ਛੜ ਵਿੱਚ ਦੋ ਮੋਤੀ ਅਤੇ ਦਹਾਈ ਦਾ ਅੰਕ ਸੱਤ ਹੈ, ਇਸ ਲਈ ਦਹਾਈ ਦੀ ਛੜ ਵਿੱਚ ਸੱਤ ਮੋਤੀ ਆਉਣਗੇ। ਸੰਖਿਆ ਛਿਆਨਵੇਂ ਵਿੱਚ ਇਕਾਈ ਦਾ ਅੰਕ ਛੇ ਹੈ, ਇਸ ਲਈ ਇਕਾਈ ਦੀ ਛੜ ਵਿੱਚ ਛੇ ਮੋਤੀ ਅਤੇ ਦਹਾਈ ਦਾ ਅੰਕ ਨੌ ਹੈ, ਇਸ ਲਈ ਦਹਾਈ ਦੀ ਛੜ ਵਿੱਚ ਨੌ ਮੋਤੀ ਆਉਣਗੇ। ਗਿਣਤਾਰੇ ਦੇ ਮੋਤੀ ਗਿਣੋ ਅਤੇ ਸੰਖਿਆ ਲਿਖੋ। ਦਿਖਾਏ ਗਏ ਚਿੱਤਰ ਵਿੱਚ ਗਿਣਤਾਰੇ ਦੀ ਇਕਾਈ ਦੀ ਛੜ ਵਿੱਚ ਅੱਠ ਮੋਤੀ ਅਤੇ ਦਹਾਈ ਦੀ ਛੜ ਵਿੱਚ ਦੋ ਮੋਤੀ ਹਨ। ਇਸ ਤਰ੍ਹਾਂ ਸੰਖਿਆ ਬਣਦੀ ਹੈ ਅਠਾਈ।
ਉਪਰੋਕਤ ਚਿੱਤਰ ਵਿੱਚ ਦਿਖਾਏ ਗਿਣਤਾਰੇ ਵਿੱਚ ਇਕਾਈ ਦੀ ਛੜ ਵਿੱਚ ਕੋਈ ਮੋਤੀ ਨਹੀਂ ਹੈ ਅਤੇ ਦਹਾਈ ਦੀ ਛੜ ਵਿੱਚ ਪੰਜ ਮੋਤੀ ਹਨ। ਇਸ ਲਈ ਸੰਖਿਆ ਪੰਜਾਹ ਬਣਦੀ ਹੈ। ਦਿਖਾਏ ਗਏ ਗਿਣਤਾਰੇ ਦੀ ਇਕਾਈ ਦੀ ਛੜ ਵਿੱਚ ਦੋ ਮੋਤੀ ਅਤੇ ਦਹਾਈ ਦੀ ਛੜ ਵਿੱਚ ਪੰਜ ਮੋਤੀ ਹਨ। ਇਸ ਲਈ ਸੰਖਿਆ ਬਵੰਜਾ ਬਣਦੀ ਹੈ। ਦਿਖਾਏ ਗਏ ਗਿਣਤਾਰੇ ਦੀ ਇਕਾਈ ਦੀ ਛੜ ਵਿੱਚ ਸੱਤ ਮੋਤੀ ਅਤੇ ਦਹਾਈ ਦੀ ਛੜ ਵਿੱਚ ਨੌ ਮੋਤੀ ਹਨ। ਇਸ ਲਈ ਸੰਖਿਆ ਸਤਾਨਵੇਂ ਬਣਦੀ ਹੈ। ਚਾਰ ਖਾਨਿਆਂ ਦਾ ਮਿਲਾਨ ਕਰਦੇ ਹੋਏ ਇੱਕ ਹੀ ਰੰਗ ਭਰੋ। ਸੰਖਿਆ ਸਤਾਰਾਂ। ਸੰਖਿਆ ਸਤਾਰਾਂ ਵਿੱਚ ਇੱਕ ਦਹਾਈ ਅਤੇ ਸੱਤ ਇਕਾਈਆਂ ਹਨ। ਦਸ ਸੱਤ ਸਤਾਰਾਂ, ਸਤਾਰਾਂ। ਸੰਖਿਆ ਛੱਬੀ। ਇਸ ਵਿੱਚ ਦੋ ਦਹਾਈਆਂ, ਛੇ ਇਕਾਈਆਂ ਹਨ। ਵੀਹ ਛੇ ਛੱਬੀ।
ਸੰਖਿਆ ਉਨਤਾਲੀ। ਇਸ ਵਿੱਚ ਤਿੰਨ ਦਹਾਈਆਂ, ਨੌ ਇਕਾਈਆਂ ਹਨ। ਤੀਹ ਨੌ ਉਨਤਾਲੀ। ਉਨਤਾਲੀ। ਸੰਖਿਆ ਅੱਸੀ। ਇਸ ਵਿੱਚ ਅੱਠ ਦਹਾਈਆਂ ਹਨ, ਪਰ ਇਕਾਈ ਕੋਈ ਨਹੀਂ ਹੈ। ਅੱਸੀ, ਅੱਸੀ। ਇਕਾਨਵੇਂ। ਸੰਖਿਆ ਇਕਾਨਵੇਂ ਵਿੱਚ ਨੌ ਦਹਾਈਆਂ ਅਤੇ ਇੱਕ ਇਕਾਈ ਹੈ। ਨੱਬੇ ਇੱਕ ਇਕਾਨਵੇਂ, ਇਕਾਨਵੇਂ।